ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਦੋ ਚੀਜ਼ਾਂ ਬਾਰੇ ਗੱਲ ਕਰਨੀ ਆ ਜਿਨ੍ਹਾਂ ਬਾਰੇ ਅਕਸਰ ਹੀ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਜਿਸ ਮਨੁੱਖ ਦੇ ਕੋਲ ਇਹ ਦੋ ਚੀਜ਼ਾਂ ਹੋਣ ਨਾ, ਉਹਨੂੰ ਕਦੇ ਤੱਤੀ ਵਾ ਵੀ ਨਹੀਂ ਲੱਗ ਸਕਦੀ। ਕੋਈ ਵੀ ਸੰਕਟ, ਕੋਈ ਮਾੜਾ ਬੰਦਾ, ਕੋਈ ਮਾੜੀ ਸ਼ਕਤੀ ਉਸ ਮਨੁੱਖ ਦਾ ਵਾਲ ਵੀ ਵਿੰਗਾ ਨਹੀਂ ਕਰ ਪਾਉਂਦੀ ਜਿਸ ਮਨੁੱਖ ਦੇ ਕੋਲ ਇਹ ਦੋ ਚੀਜ਼ਾਂ ਹੋਣ। ਤਾਂ ਫਿਰ ਇਹ ਦੋ ਚੀਜ਼ਾਂ ਕਿਹੜੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਨਾ, ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਚੀਜ਼ ਮਹਾਂਪੁਰਖ ਜੀ ਕਹਿੰਦੇ ਉਹ ਨੇ ਅਸੀਸਾਂ, ਕਿਸੇ ਦੇ ਧੁਰ ਅੰਦਰੋਂ ਨਿਕਲੀਆਂ ਸਾਡੇ ਲਈ ਦੁਆਵਾਂ। ਕਹਿੰਦੇ ਅਸੀਸਾਂ ਦੁਆਵਾਂ ਜਿੰਨੀ ਤੇਜ਼ੀ ਦੇ ਨਾਲ ਕੰਮ ਕਰਦੀਆਂ ਨੇ ਨਾ, ਆਪਾਂ ਸੋਚ ਵੀ ਨਹੀਂ ਸਕਦੇ। ਪਰ ਉਹ ਅਸੀਸ, ਉਹ ਦੁਆ ਕਿਸੇ ਦੇ ਅੰਦਰੋਂ ਨਿਕਲੀ ਹੋਵੇ, ਕਿਉਂਕਿ ਇਹ ਅਸੀਸਾਂ ਦੁਆਵਾਂ ਪੈਸੇ ਦੇ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ, ਨਾ ਹੀ ਕਿਸੇ ਤੋਂ ਆਪਾਂ ਜ਼ੋਰ ਜ਼ਬਰਦਸਤੀ ਲੈ ਸਕਦੇ ਹਾਂ। ਇਹ ਅਸੀਸਾਂ ਦੁਆਵਾਂ ਉਦੋਂ ਮਿਲਦੀਆਂ ਨੇ ਜਦੋਂ ਅਸੀਂ ਕੋਈ ਐਸਾ ਕੰਮ ਕਰਦੇ ਹਾਂ ਜਿਸ ਨੂੰ ਦੇਖ ਕੇ ਉਹ ਮਨੁੱਖ ਦੇ ਅੰਦਰੋਂ ਆਪਣੇ ਆਪ ਹੀ ਸਾਡੇ ਲਈ ਦੁਆਵਾਂ ਨਿਕਲਦੀਆਂ ਨੇ। ਦੋ ਮਨੁੱਖਾਂ ਦੀਆਂ ਦੁਆਵਾਂ ਜੇ ਸਾਨੂੰ ਮਿਲ ਜਾਣ ਨਾ, ਤਾਂ ਸਾਡੇ ਕੰਮਾਂ ਕਾਰਾਂ ਦੀਆਂ, ਸਾਡੀ ਜ਼ਿੰਦਗੀ ਦੀਆਂ ਕਈ ਰੁਕਾਵਟਾਂ ਦੂਰ ਹੋ ਸਕਦੀਆਂ ਨੇ। ਪਹਿਲੀਆਂ ਦੁਆਵਾਂ ਨੇ ਸਾਡੇ ਮਾਂ-ਬਾਪ ਦੀਆਂ। ਪਰ ਹੁਣ ਇੱਥੇ ਇਹ ਵੀ ਗੱਲ ਸਮਝਣ ਵਾਲੀ ਆ ਕਿ ਮਾਂ-ਬਾਪ ਤਾਂ ਹਮੇਸ਼ਾ ਆਪਣੇ ਬੱਚੇ ਨੂੰ ਦੁਆਵਾਂ ਦਿੰਦੇ ਨੇ, ਅਸੀਸਾਂ ਦਿੰਦੇ ਨੇ। ਕਦੇ ਵੀ ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਬਦ ਅਸੀਸ ਨਹੀਂ ਦੇਵੇਗਾ। ਬੱਚਾ ਭਾਵੇਂ ਜਿੰਨਾ ਮਰਜ਼ੀ ਮਾੜਾ ਹੋਵੇ, ਪਰ ਮਾਂ-ਬਾਪ ਹਮੇਸ਼ਾ ਆਪਣੇ ਬੱਚੇ ਦਾ ਭਲਾ ਸੋਚਦੇ ਆ, ਉਹਨੂੰ ਦੁਆਵਾਂ ਅਸੀਸਾਂ ਦਿੰਦੇ ਆ। ਪਰ ਜਿਹੜੀ ਅਸੀਸ ਮਾਂ-ਬਾਪ ਦੇ ਧੁਰ ਅੰਦਰੋਂ ਆਪਣੇ ਆਪ ਨਿਕਲਦੀ ਆ ਨਾ, ਉਹ ਅਸੀਸ ਉਸ ਬੱਚੇ ਨੂੰ ਬਹੁਤ ਛੇਤੀ ਦੇ ਨਾਲ ਲੱਗਦੀ ਆ। ਅਤੇ ਉਹ ਧੁਰ ਅੰਦਰੋਂ ਆਪਣੇ ਆਪ ਅਸੀਸ ਕਦੋਂ ਨਿਕਲਦੀ ਆ? ਜਦੋਂ ਬੱਚਾ ਆਪਣੇ ਮਾਂ-ਬਾਪ ਦੇ ਲਈ ਕੋਈ ਐਸਾ ਕੰਮ ਕਰਦਾ ਹੈ ਜਿਹਨੂੰ ਦੇਖ ਕੇ ਮਾਂ-ਬਾਪ ਅੰਦਰੋਂ ਖਿੜ ਜਾਂਦੇ ਆ, ਉਹਨਾਂ ਦੀ ਰੂਹ ਨੂੰ, ਉਹਨਾਂ ਦੇ ਦਿਲ ਨੂੰ ਸਕੂਨ ਮਿਲਦਾ ਹੈ। ਤਾਂ ਫਿਰ ਅੰਦਰੋਂ ਆਪਣੇ ਆਪ ਆਪਣੇ ਬੱਚੇ ਦੇ ਲਈ ਦੁਆਵਾਂ ਅਸੀਸਾਂ ਨਿਕਲਦੀਆਂ ਨੇ।
ਤੇ ਇਸ ਕਰਕੇ ਮਾਂ-ਬਾਪ ਦੀਆਂ ਦੁਆਵਾਂ ਅਸੀਸਾਂ ਖੱਟਣੀਆਂ ਨੇ। ਕਦੇ ਵੀ ਮਾਂ-ਬਾਪ ਦਾ ਦਿਲ ਦੁਖੀ ਨਹੀਂ ਕਰਨਾ, ਕਿਉਂਕਿ ਜਿਸ ਮਨੁੱਖ ਨੇ ਆਪਣੇ ਮਾਂ-ਬਾਪ ਦਾ ਦਿਲ ਦੁਖਾ ਦਿੱਤਾ ਨਾ, ਉਹ ਫਿਰ ਜਿੰਨੀ ਮਰਜ਼ੀ ਪਾਠ ਪੂਜਾ ਕਰ ਲਵੇ, ਦਾਨ ਪੁੰਨ ਕਰ ਲਵੇ, ਉਹਦਾ ਕੋਈ ਫਾਇਦਾ ਨਹੀਂ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਖੁਦ ਇਹ ਸਿੱਖਿਆ ਦਿੱਤੀ ਆ, ਸਮਝਾਇਆ ਏ ਕਿ ਭਾਈ ਤੇਰੀ ਪਹਿਲੀ ਸੇਵਾ ਤੇਰੇ ਘਰ ਦੇ ਵਿੱਚ ਆ, ਤੇਰੇ ਮਾਂ-ਬਾਪ ਦੇ ਰੂਪ ਦੇ ਵਿੱਚ। ਜੇ ਤੂੰ ਮਾਂ-ਬਾਪ ਦੀ ਸੇਵਾ ਕਰ ਰਿਹਾ ਹੈ ਨਾ, ਸਮਝੋ ਸਾਰੀਆਂ ਸੇਵਾ ਵਿੱਚ ਹੀ ਆ ਗਈਆਂ। ਪਾਠ ਪੂਜਾ ਦਾਨ ਪੁੰਨ ਸਭ ਕੁਛ ਮਾਂ-ਬਾਪ ਦੀ ਸੇਵਾ ਦੇ ਵਿੱਚ ਆ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਮਾਂ-ਬਾਪ ਦੀ ਸੇਵਾ ਕਰਨੀ ਆ, ਮਾਂ-ਬਾਪ ਦਾ ਕਹਿਣਾ ਮੰਨਣਾ ਹੈ, ਆਪਣੇ ਮਾਂ-ਬਾਪ ਦੀਆਂ ਆਂਦਰਾਂ ਹਮੇਸ਼ਾ ਠੰਡੀਆਂ ਰੱਖਣੀਆਂ ਏ, ਤਾਂ ਜੋ ਉਹਨਾਂ ਦੇ ਧੁਰ ਅੰਦਰੋਂ ਆਪਣੇ ਆਪ ਸਾਡੇ ਲਈ ਦੁਆਵਾਂ ਅਸੀਸਾਂ ਨਿਕਲਣ। ਤਾਂ ਦੇਖਣਾ ਜਿਸ ਬੱਚੇ ਨੇ ਆਪਣੇ ਮਾਂ-ਬਾਪ ਨੂੰ ਖੁਸ਼ ਕਰ ਲਿਆ, ਪੂਰੀ ਕੁਦਰਤ, ਪੂਰੀ ਕਾਇਨਾਤ ਉਸ ਮਨੁੱਖ ਦੇ ਉੱਤੇ ਮਿਹਰਬਾਨ ਹੋ ਜਾਂਦੀ ਆ। ਤਾਂ ਫਿਰ ਪਹਿਲੀਆਂ ਦੁਆਵਾਂ ਨੇ ਸਾਡੇ ਮਾਂ-ਬਾਪ ਦੀਆਂ ਅਤੇ ਦੂਸਰੀਆਂ ਦੁਆਵਾਂ ਨੇ ਕਿਸੇ ਮਜਬੂਰ, ਕਿਸੇ ਦੁਖੀ, ਕਿਸੇ ਲੋੜਵੰਦ ਦੀ ਮਦਦ ਕਰਨ ਤੇ ਜੋ ਮਿਲਦੀਆਂ ਨੇ। ਤਾਂ ਇਹ ਮੌਕਾ ਜਿੱਥੇ ਵੀ ਮਿਲੇ ਨਾ, ਇਹ ਗਵਾਉਣਾ ਨਹੀਂ ਚਾਹੀਦਾ, ਕਿਉਂਕਿ ਦੁਆਵਾਂ ਅਸੀਸਾਂ ਇਹ ਪੈਸੇ ਦੇ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ, ਇਹ ਕਿਸੇ ਦੇ ਨਾਲ ਜ਼ੋਰ ਜ਼ਬਰਦਸਤੀ ਕਰਕੇ ਨਹੀਂ ਲਈਆਂ ਜਾ ਸਕਦੀਆਂ। ਇਹ ਤਾਂ ਅਸੀਂ ਜਦੋਂ ਦੂਜਿਆਂ ਦੇ ਲਈ ਕੁਝ ਚੰਗਾ ਕਰਦੇ ਆ ਨਾ, ਧੁਰ ਅੰਦਰੋਂ ਚੰਗਾ ਕਰਦੇ ਆ, ਕਿਸੇ ਦਾ ਭਲਾ ਕਰਦੇ ਆ, ਤਾਂ ਸਾਨੂੰ ਮਿਲਦੀਆਂ ਨੇ। ਤਾਂ ਆਪਣੇ ਮਨ ਦੇ ਵਿੱਚ ਹਮੇਸ਼ਾ ਨਿਮਰਤਾ, ਸਹਿਣਸ਼ੀਲਤਾ, ਦਇਆ, ਤਰਸ ਦੀ ਭਾਵਨਾ ਰੱਖਣੀ ਆ, ਤਾਂ ਵੇਖੀ ਭਰ ਭਰ ਕੇ ਦੁਆਵਾਂ ਮਿਲਣਗੀਆਂ। ਅਤੇ ਇਹ ਦੁਆਵਾਂ ਅਸੀਸਾਂ ਸਾਡੀ ਜ਼ਿੰਦਗੀ ਦੇ ਜਿੰਨੇ ਰੋੜੇ ਨੇ, ਜਿੰਨੀਆਂ ਰੁਕਾਵਟਾਂ ਨੇ ਨਾ, ਸਭ ਨੂੰ ਦੂਰ ਕਰ ਦੇਣਗੀਆਂ। ਇਹ ਗੱਲ ਭਾਵੇਂ ਤੁਸੀਂ ਲਿਖ ਕੇ ਰੱਖ ਲਓ, ਇਹ ਦੁਆਵਾਂ ਅਸੀਸਾਂ ਔਖੇ ਵੇਲੇ ਦੇ ਵਿੱਚ ਸਭ ਤੋਂ ਵੱਧ ਕੰਮ ਆਉਂਦੀਆਂ ਨੇ। ਜਿੱਥੇ ਕੋਈ ਪੈਸਾ ਉੱਚਾ ਅਹੁਦਾ ਕੰਮ ਨਹੀਂ ਕਰਦਾ, ਉੱਥੇ ਅਸੀਸਾਂ ਦੁਆਵਾਂ ਕੰਮ ਕਰਦੀਆਂ ਨੇ। ਤਾਂ ਫਿਰ ਭੁੱਲ ਕੇ ਵੀ ਕਦੀ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਤੋਂ ਵੱਧ ਅਸੀਸ ਨਹੀਂ ਲੈਣੀ, ਕਿਉਂਕਿ ਜਿੰਨੀ ਛੇਤੀ ਦੁਆਵਾਂ ਅਸੀਸਾਂ ਕੰਮ ਕਰਦੀਆਂ ਨੇ ਨਾ, ਉਦੋਂ ਵੀ ਕਿਤੇ ਛੇਤੀ ਕਿਸੇ ਦੁਖੀ ਬੰਦੇ ਦੇ ਮਨ ਅੰਦਰੋਂ ਨਿਕਲੀ ਹੋਈ ਬਦ ਅਸੀਸ ਕੰਮ ਕਰਦੀ ਆ। ਜੇ ਕਿਤੇ ਕਿਸੇ ਦੁਖੀ ਨੂੰ ਦਿਖਾ ਕੇ ਉਹਦੀ ਬਦ ਅਸੀਸ ਲੈ ਲਈ, ਤਾਂ ਫਿਰ ਕਦੀ ਭਲਾ ਨਹੀਂ ਹੋ ਸਕਦਾ। ਤੇ ਇਸ ਕਰਕੇ ਹਮੇਸ਼ਾ ਦੁਆਵਾਂ ਅਸੀਸਾਂ ਖੱਟਣੀਆਂ ਨੇ। ਉਸ ਤੋਂ ਬਾਅਦ ਆ ਦੂਸਰੀ ਗੱਲ, ਦੂਸਰੀ ਚੀਜ਼ ਉਹ ਹੈ ਅਰਦਾਸ ਬੇਨਤੀ। ਜਦੋਂ ਆਪਾਂ ਸੱਚੇ ਮਨੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ ਨਾ, ਸੱਚ ਕਰਕੇ ਜਾਣਿਓ, ਜੋ ਚੀਜ਼ ਸਾਡੇ ਕਰਮਾਂ ਦੇ ਵਿੱਚ, ਸਾਡੇ ਭਾਗਾਂ ਦੇ ਵਿੱਚ ਨਹੀਂ ਆ ਨਾ, ਉਹ ਚੀਜ਼ ਵੀ ਸਾਨੂੰ ਮਿਲ ਸਕਦੀ ਆ। ਮਹਾਂਪੁਰਖ ਜੀ ਕਹਿੰਦੇ ਮੌਤ ਅਟਲ ਸਚਾਈ ਆ, ਇਸ ਸਚਾਈ ਨੂੰ ਕੋਈ ਬਦਲ ਨਹੀਂ ਸਕਦਾ, ਪਰ ਜੇ ਰੱਖਣ ਵਾਲਾ ਰੱਖਣ ਤੇ ਆ ਜਾਵੇ ਤਾਂ ਫਿਰ ਕੋਈ ਮਾਰ ਵੀ ਨਹੀਂ ਸਕਦਾ। ਭਾਵ ਕਿ ਸਭ ਕੁਝ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਹੱਥ ਵਿੱਚ ਆ ਅਤੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਫੈਸਲੇ ਨੂੰ ਬਦਲਣ ਦੀ ਤਾਕਤ ਸਿਰਫ ਅਰਦਾਸ ਦੇ ਵਿੱਚ ਆ।
ਆਪਾਂ ਜਿੰਨਾ ਮਰਜ਼ੀ ਦਾਨ ਪੁੰਨ ਕਰ ਲਈਏ, ਸੇਵਾ ਕਰ ਲਈਏ, ਪਰ ਅਸਲ ਕੰਮ ਅਰਦਾਸ ਬੇਨਤੀ ਕਰਨੀ ਆ। ਇੱਥੇ ਬਾਬਾ ਨੰਦ ਸਿੰਘ ਜੀ ਇੱਕ ਸਾਖੀ ਸੁਣਾਉਂਦੇ ਸੀ। ਇਹ ਸਾਖੀ ਸੁਣ ਕੇ ਸੱਚਮੁੱਚ ਆਪਣੇ ਵਾਹਿਗੁਰੂ ਜੀ ਦੇ ਉੱਤੇ ਅਤੇ ਅਰਦਾਸ ਦੀ ਤਾਕਤ ਬਾਰੇ ਪਤਾ ਲੱਗਦਾ ਹੈ ਕਿ ਅਰਦਾਸ ਦੇ ਵਿੱਚ ਕਿੰਨੀ ਤਾਕਤ ਆ। ਬਾਬਾ ਨੰਦ ਸਿੰਘ ਜੀ ਇੱਕ ਗਰਭਵਤੀ ਹਿਰਨੀ ਦੀ ਸਾਖੀ ਸੁਣਾਉਂਦੇ ਸਨ। ਕਹਿੰਦੇ ਇੱਕ ਵਾਰ ਇੱਕ ਹਿਰਨੀ ਜੋ ਕਿ ਗਰਭਵਤੀ ਸੀ, ਉਸ ਨੂੰ ਇੱਕ ਸ਼ਿਕਾਰੀ ਨੇ ਚਾਰੇ ਪਾਸਿਆਂ ਤੋਂ ਘੇਰ ਲਿਆ। ਇੱਕ ਪਾਸੇ ਖੁਦ ਤੀਰ ਕਮਾਨ ਲੈ ਕੇ ਖੜਿਆ ਹੈ, ਦੂਸਰੇ ਪਾਸੇ ਉਹਨੇ ਆਪਣਾ ਸ਼ਿਕਾਰੀ ਕੁੱਤਾ ਖਿਲਾਰ ਦਿੱਤਾ, ਤੀਸਰੇ ਪਾਸੇ ਅੱਗ ਬਾਲ ਦਿੱਤੀ ਅਤੇ ਚੌਥੇ ਪਾਸੇ ਜਾਲ ਵਿਛਾ ਦਿੱਤਾ ਤਾਂ ਜੋ ਹਿਰਨੀ ਬਚ ਕੇ ਭੱਜ ਨਾ ਸਕੇ, ਕਿਉਂਕਿ ਜੇ ਪਿੱਛੇ ਨੂੰ ਭੱਜੀ ਤਾਂ ਉਧਰ ਸ਼ਿਕਾਰੀ ਕੁੱਤਾ ਖੜਿਆ ਸੀ, ਜੇ ਆਪਦੇ ਸੱਜੇ ਨੂੰ ਭੱਜੇ ਤਾਂ ਉਸ ਪਾਸੇ ਅੱਗ ਬਲ ਰਹੀ ਸੀ, ਖੱਬੇ ਨੂੰ ਭੱਜੇ ਤਾਂ ਉਸ ਪਾਸੇ ਜਾਲ ਸੀ, ਉਹਦੇ ਵਿੱਚ ਫਸ ਜਾਣਾ ਸੀ, ਜੇ ਸਾਹਮਣੇ ਨੂੰ ਭੱਜਦੀ ਤਾਂ ਸਾਹਮਣੇ ਸ਼ਿਕਾਰੀ ਸੀ। ਕਹਿੰਦੇ ਉਹ ਹਿਰਨੀ ਨੂੰ ਮੌਤ ਸਾਹਮਣੇ ਦਿਖਾਈ ਦੇ ਰਹੀ ਸੀ, ਪਰ ਉਹ ਹਿਰਨੀ ਨੂੰ ਆਪਣੇ ਨਾਲੋਂ ਪਹਿਲਾਂ ਚਿੰਤਾ ਆਪਣੇ ਬੱਚੇ ਦੀ ਸੀ। ਉਹਨੇ ਉਹ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ, ਫਰਿਆਦ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਹੁਣ ਮੇਰਾ ਕੋਈ ਵੱਸ ਨਹੀਂ ਆ, ਪਰਮਾਤਮਾ ਤੁਸੀਂ ਹੀ ਮੇਰੀ ਅਤੇ ਮੇਰੇ ਬੱਚੇ ਦੀ ਰੱਖਿਆ ਕਰਨੀ ਆ। ਪਰਮਾਤਮਾ ਮੇਰਾ ਕੋਈ ਜ਼ੋਰ ਨਹੀਂ ਚੱਲ ਰਿਹਾ, ਮੇਰੀ ਅਰਦਾਸ ਬੇਨਤੀ ਸੁਣੋ, ਮੇਰੇ ਉੱਤੇ ਮੈਨੂੰ ਇਸ ਸ਼ਿਕਾਰੀ ਤੋਂ ਬਚਾਓ। ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਧੁਰ ਅੰਦਰੋਂ ਕੀਤੀ ਹੋਈ ਅਰਦਾਸ ਇੱਕ ਛਿਣ ਦੇ ਵਿੱਚ ਪਹੁੰਚਦੀ ਆ ਅਤੇ ਪ੍ਰਵਾਨ ਵੀ ਹੁੰਦੀ ਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਐਸੀ ਕਰਾਮਾਤ ਦਿਖਾਈ ਕਿ ਇੱਕਦਮ ਹਨੇਰੀ ਦਾ ਬੁੱਲਾ ਆਇਆ, ਮਿੱਟੀ ਉੱਡੀ, ਸ਼ਿਕਾਰੀ ਦੀਆਂ ਅੱਖਾਂ ਦੇ ਵਿੱਚ ਪੈ ਗਈ। ਉਧਰੋਂ ਸ਼ਿਕਾਰੀ ਨੇ ਆਪਣਾ ਨਿਸ਼ਾਨਾ ਸਾਧਿਆ ਹੋਇਆ ਸੀ। ਜਦੋਂ ਉਹ ਮਿੱਟੀ ਅੱਖਾਂ ਦੇ ਵਿੱਚ ਪਈ ਤਾਂ ਸ਼ਿਕਾਰੀ ਦਾ ਨਿਸ਼ਾਨਾ ਚੂਕ ਗਿਆ। ਉਹ ਸਿੱਧਾ ਜਾ ਕੇ ਸ਼ਿਕਾਰੀ ਕੁੱਤੇ ਨੂੰ ਤੀਰ ਵੱਜਾ, ਸ਼ਿਕਾਰੀ ਕੁੱਤਾ ਉੱਥੇ ਹੀ ਮਰ ਗਿਆ। ਉਧਰੋਂ ਹਵਾ ਦਾ ਬੁੱਲਾ ਜਦੋਂ ਆਇਆ ਤਾਂ ਜਿਹੜਾ ਜਾਲ ਸੀ ਉਹ ਸਿੱਧਾ ਅੱਗ ਦੇ ਵਿੱਚ ਜਾ ਕੇ ਸੜ ਗਿਆ। ਕਹਿੰਦੇ ਤੇਜ਼ ਮੀਂਹ ਆਇਆ ਤਾਂ ਇਹਦੀ ਅੱਗ ਵੀ ਬੁਝ ਗਈ। ਸੋ ਕਿੱਥੇ ਹਿਰਨੀ ਨੂੰ ਲੱਗ ਰਿਹਾ ਸੀ ਕਿ ਮੈਂ ਚਾਰੇ ਪਾਸਿਆਂ ਤੋਂ ਘਿਰ ਗਈ ਆ, ਮੇਰੇ ਬਚਣ ਦਾ ਕੋਈ ਰਾਹ ਨਹੀਂ ਆ। ਪਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕੀਤੀ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਪਰਤੱਖ ਆਣ ਕੇ ਵਰਤੇ। ਸੋ ਇਹ ਸਾਖੀ ਕਰਕੇ ਸੁਣਾਉਂਦੇ ਸੀ ਕਿ ਭਾਈ ਅਰਦਾਸ ਦੇ ਵਿੱਚ ਬਹੁਤ ਤਾਕਤ ਆ। ਜ਼ਿੰਦਗੀ ਦੇ ਵਿੱਚ ਕਿਤੇ ਵੀ ਦੁੱਖ ਦੀ ਘੜੀ ਆ ਜਾਵੇ, ਕੋਈ ਵੀ ਸੰਕਟ ਆ ਜਾਵੇ, ਤਾਂ ਬਸ ਨਿਮਾਣੇ ਹੋ ਕੇ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਢਹਿ ਪੈਣਾ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ, ਚੰਗੇ ਆ ਮਾੜੇ ਆ ਤੇਰੇ ਆ, ਤੇਰਿਆਂ ਦੀ ਤੈਨੂੰ ਫਿਕਰ ਹੋਵੇ, ਮੈਂ ਕੁਝ ਨਹੀਂ ਕਰ ਸਕਦਾ, ਮੈਨੂੰ ਕੋਈ ਰਾਹ ਨਹੀਂ ਮਿਲਦਾ, ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਇਸ ਦੁੱਖ ਦੀ ਘੜੀ ਦੇ ਵਿੱਚੋਂ ਬਾਹਰ ਕੱਢੋ। ਤੇ ਕਹਿੰਦੇ ਜਦੋਂ ਇੰਜ ਸੱਚੇ ਮਨੋਂ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਜਾਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਝੱਟ ਪ੍ਰਵਾਨ ਕਰਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੁਆਵਾਂ, ਅਸੀਸਾਂ ਅਤੇ ਅਰਦਾਸ ਦੀ ਗੱਲ ਕੀਤੀ ਆ ਕਿ ਜਿੰਨੀ ਛੇਤੀ ਦੇ ਨਾਲ ਕੰਮ ਅਰਦਾਸ ਬੇਨਤੀ ਕਰਦੀ ਆ, ਕਿਸੇ ਦੇ ਧੁਰ ਅੰਦਰੋਂ ਨਿਕਲੀਆਂ ਅਸੀਸਾਂ ਦੁਆਵਾਂ ਕੰਮ ਕਰਦੀਆਂ ਨੇ ਨਾ, ਓਨੀ ਤੇਜ਼ੀ ਦੇ ਨਾਲ ਹੋਰ ਕੋਈ ਚੀਜ਼ ਸਾਡੇ ਲਈ ਕੰਮ ਨਹੀਂ ਕਰ ਸਕਦੀ। ਤਾਂ ਹਮੇਸ਼ਾ ਦੁਆਵਾਂ ਅਸੀਸਾਂ ਖੱਟਣੀਆਂ ਨੇ ਅਤੇ ਦੁੱਖ ਸੁੱਖ ਦੇ ਵਿੱਚ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ। ਤੱਕ ਦੇਖਣਾ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਚਾਹ ਕੇ ਵੀ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ, ਕਿਉਂਕਿ ਜਿਸ ਬੰਦੇ ਦੇ ਕੋਲ ਦੁਆਵਾਂ ਦੀ ਪੂੰਜੀ ਹੋਵੇ ਨਾ।